mla kulwant singh ਨੇ PCA ਸਕੱਤਰ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਸਕੱਤਰ ਦੇ ਅਹੁਦੇ ਤੋਂ ਇਹ ਅਸਤੀਫਾ ਦਿੱਤਾ ਗਿਆ। ਨਿੱਜੀ ਕਾਰਨਾਂ ਦਾ ਹਵਾਲਾ ਦੇ ਕੇ ਰਿਜ਼ਾਈਨ ਕੀਤਾ ਹੈ। ਹਾਲ ਹੀ ਦੇ ਵਿੱਚ PCA ਸਕੱਤਰ ਦੇ ਲਈ ਦਰਅਸਲ ਕੁਲਵੰਤ ਸਿੰਘ ਚੁਣੇ ਗਏ ਸਨ। ਅਸਤੀਫੇ ਤੋਂ ਬਾਅਦ PCA ਸਕੱਤਰ ਦਾ ਅਹੁਦਾ ਵੀ ਖਾਲੀ ਹੋ ਗਿਆ। ਥੋੜੇ ਦਿਨ ਪਹਿਲਾਂ ਹੀ ਦਰਅਸਲ PCA ਦੀ ਬਾਡੀ ਨੂੰ ਲੈ ਕੇ ਜੋ ਕਿ ਇਲੈਕਸ਼ਨ ਹੋਈ ਸੀ, ਵੱਖ-ਵੱਖ ਅਹੁਦੇਦਾਰਾਂ ਦੀ ਚੋਣ ਹੋਈ ਸੀ, ਤਾਂ PCA ਸਕੱਤਰ ਬਣੇ ਸਨ MLA kulwant singh, ਜੋ ਕਿ ਮੋਹਾਲੀ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ। ਪਰ ਕੁਝ ਦਿਨ ਬਾਅਦ 'ਚ ਹੀ PCA ਸਕੱਤਰ ਦੇ ਅਹੁਦੇ ਤੋਂ ਕੁਲਵੰਤ ਸਿੰਘ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ। ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਸਕੱਤਰ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ, ਜਿਸ ਦੇ ਪਿੱਛੇ ਉਹਨਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਹੈ। ਹਾਲ ਹੀ ਦੇ ਵਿੱਚ ਕਿਉਂਕਿ PCA ਸਕੱਤਰ ਦੇ ਲਈ ਕੁਲਵੰਤ ਸਿੰਘ ਚੁਣੇ ਗਏ ਸਨ, ਇਸ ਅਹੁਦੇ ਤੇ ਬੈਠੇ ਸਨ, ਤਾਂ ਅਸਤੀਫੇ ਤੋਂ ਬਾਅਦ PCA ਸਕੱਤਰ ਦਾ ਅਹੁਦਾ ਹੁਣ ਖਾਲੀ ਹੋ ਗਿਆ। ਮੁੜ ਤੋਂ ਜੋ ਕਿ ਇਸ ਅਹੁਦੇ ਦੇ ਲਈ ਚੋਣ ਕੀਤੀ ਜਾਵੇਗੀ। ਤਾਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ। ਇਸ ਐਸੋਸੀਏਸ਼ਨ ਦੇ ਵਿੱਚ ਜੋ ਸਕੱਤਰ ਦੇ ਅਹੁਦੇ ਤੇ ਤਾਇਨਾਤ ਸਨ mla kulwant singh, ਚੋਣ ਦੇ ਕੁਝ ਦਿਨ ਬਾਅਦ ਹੀ ਉਹਨਾਂ ਦੇ ਵੱਲੋਂ ਇਸ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ। ਹਾਲਾਂਕਿ ਉਹਨਾਂ ਨੇ ਨਿੱਜੀ ਕਾਰਨਾਂ ਦਾ ਇਸ ਅਸਤੀਫੇ ਦੇ ਪਿੱਛੇ ਹਵਾਲਾ ਦਿੱਤਾ ਹੈ, ਕਿਉਂਕਿ ਹਾਲ ਹੀ ਦੇ ਵਿੱਚ PCA ਦੇ ਸਕੱਤਰ ਚੁਣੇ ਗਏ ਸਨ ਕੁਲਵੰਤ ਸਿੰਘ, ਪਰ ਉਸ ਤੋਂ ਕੁਝ ਦਿਨ ਬਾਅਦ 'ਚ ਉਹਨਾਂ ਦੇ ਵੱਲੋਂ ਇਸ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਤੇ ਅਸਤੀਫੇ ਤੋਂ ਬਾਅਦ PCA ਸਕੱਤਰ ਦਾ ਅਹੁਦਾ ਵੀ ਹੁਣ ਖਾਲੀ ਹੋ ਗਿਆ। ਖੈਰ, ਮੁੜ ਤੋਂ ਚੋਣ ਹੋਵੇਗੀ, ਮੁੜ ਤੋਂ ਕੌਣ ਸਕੱਤਰ ਬਣੇਗਾ ਇਹ ਵੇਖਣਾ ਹੋਵੇਗਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਥੋੜੇ ਦਿਨ ਪਹਿਲਾਂ ਹੀ ਜੋ ਕਿ ਇਲੈਕਸ਼ਨ ਹੁੰਦੀ ਹੈ, ਕੁਲਵੰਤ ਸਿੰਘ PCA ਦੇ ਸਕੱਤਰ ਬਣੇ, ਤਾਂ ਕੁਝ ਦਿਨਾਂ ਬਾਅਦ 'ਚ ਹੀ ਇਹ ਰਿਜ਼ਾਈਨ ਕਰ ਦੇਣਾ, ਆਖਰਕਾਰ ਹੁਣ ਤੱਕ ਕੀ ਕੁਝ ਸਾਫ਼ ਹੋਇਆ, ਕੀ ਜਾਣਕਾਰੀ ਸਾਹਮਣੇ ਆਈ ਹੈ?
ਦੇਖੋ, ਕੁਲਵੰਤ ਸਿੰਘ ਨੇ ਹੁਣੇ ਰਿਜ਼ਾਈਨ ਕੀਤਾ, ਅੱਜ ਹੀ ਰਿਜ਼ਾਈਨ ਕੀਤਾ ਔਰ ਸਾਡੇ ਨਾਲ ਵੈਸੇ ਵੀ ਗੱਲਬਾਤ ਅਨੌਪਚਾਰਿਕ ਹੋਈ ਹੈ ਤਾਂ ਕਿਹਾ ਕਿ ਉਹ ਕਿਉਂਕਿ ਇੱਕ ਪੋਲੀਟੀਕਲ ਵਿਅਕਤੀ ਨੇ, ਮੋਹਾਲੀ ਦੇ MLA ਨੇ, ਤਾਂ ਰਾਜਨੀਤਿਕ ਜਿਹੜਾ ਕੰਮ ਹੈ ਉਹਨਾਂ ਦਾ ਇੱਕ MLA ਹੋਣ ਦੇ ਨਾਤੇ ਕਾਫੀ ਪ੍ਰੈਸ਼ਰ ਹੈ ਉਹਨਾਂ ਤੇ, ਕਾਫੀ ਦਬਾਅ ਰਹਿੰਦਾ ਕੰਮਕਾਜ ਦਾ, ਰਾਜਨੀਤਿਕ ਵਿਅਕਤੀ ਨੇ, ਤਾਂ ਇਸ ਕਰਕੇ PCA ਦੀ ਵੀ ਇੱਕ ਕੰਮਕਾਜ ਅਲੱਗ ਹੁੰਦਾ, ਕਿਉਂਕਿ PCA ਇੱਕ BCCI ਦੀ ਬੋਡੀ ਹੈ, ਪੂਰੀ ਸਟੇਟ ਦੀ ਕ੍ਰਿਕਟ ਦੇਖਣੀ ਹੁੰਦੀ ਹੈ, ਉਹਦੇ ਵਿੱਚ ਵੀ ਕੰਮ ਹੁੰਦਾ ਹੈ, ਫਾਈਲਾਂ, ਟਰਾਇਲ ਦਾ ਸਾਰਾ ਕੁਝ, ਯਾਨੀ ਕਿ ਇੱਕ ਸੈਕਟਰੀ ਇੱਕ ਵਰਕਿੰਗ ਹੁੰਦੀ ਹੈ। ਤਾਂ ਉਹ ਕਹਿੰਦੇ ਕਿ ਇੱਦਾਂ ਇਹ ਕਾਫੀ ਪ੍ਰੈਸ਼ਰ ਹੈ, ਤਾਂ ਇਸ ਕਰਕੇ ਮੈਂ ਉਹ ਸ਼ਾਇਦ PCA ਨੂੰ ਉਹਨਾਂ ਸਮੇਂ ਨਹੀਂ ਦੇ ਸਕਾਂਗਾ, ਮੈਂ ਆਪਣੇ ਪਦ ਦੇ ਹਿਸਾਬ ਨਾਲ ਜੇ ਮੈਂ ਨਿਆਂ ਨਹੀਂ ਕਰ ਪਾਇਆ ਤਾਂ ਮੈਂ ਇਸ ਕਰਕੇ PCA ਦੇ ਸੈਕਟਰੀ ਪਦ ਤੋਂ ਅਸਤੀਫਾ ਦੇ ਰਿਹਾ। ਤਾਂ ਕਿਤੇ ਨਾ ਕਿਤੇ ਕਿਉਂਕਿ 12 ਤਰੀਕ ਨੂੰ ਹੀ ਨਵੀਂ ਟੀਮ ਨੇ ਆਫਿਸ ਜਿਹੜਾ ਕਾਰੋਬਾਰ ਸੰਭਾਲਾ ਸੀਗਾ ਔਰ ਨੋਮੀਨੇਸ਼ਨ ਜਦੋਂ ਫਾਈਲ ਹੋਈ ਸੀਗੀਆਂ ਤਾਂ ਇੱਕ ਇੱਕ ਪੋਸਟ ਦੇ ਇੱਕ ਇੱਕ ਨੋਮੀਨੇਸ਼ਨ ਸੀ, ਤਾਂ ਉਸੇ ਟਾਈਮ ਇਹ ਸਾਫ਼ ਹੋ ਗਿਆ ਸੀਗਾ 3 ਤਰੀਕ ਨੂੰ, 4 ਤਰੀਕ ਨੂੰ ਕਿ ਇਹੀ ਲੋਕ ਸੈਕਟਰੀ ਪ੍ਰੈਜ਼ੀਡੈਂਟ ਉਹ ਬਣਨਗੇ। ਤਾਂ ਹੁਣ ਸੈਕਟਰੀਸ਼ਿਪ ਤੋਂ ਰਿਜ਼ਾਈਨ ਦਿੱਤਾ, ਹੁਣ ਦੁਬਾਰਾ ਇੱਕ ਜਿਹੜੀ ਚੋਣ ਪ੍ਰਕਿਰਿਆ ਵਿੱਚ PCA ਨੂੰ ਜਾਣਾ ਪੈਣਾ, ਨਵੇਂ ਸੈਕਟਰੀ ਦੀ ਪੋਸਟ ਲਈ ਇਲੈਕਸ਼ਨ ਹੋਣਾ ਜੀ।
ਹਾਂ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ ਹੈ, mla kulwant singh ਨੇ PCA ਸਕੱਤਰ ਦੇ ਅਹੁਦੇ ਤੋਂ ਅਸਤੀਫਾ ਦਿੱਤਾ। ਹਾਲਾਂਕਿ ਉਹਨਾਂ ਨੇ ਨਿੱਜੀ ਕਾਰਨਾਂ ਦਾ ਹਵਾਲਾ ਦਿੱਤਾ ਹੈ ਕਿ ਉਹ ਮੋਹਾਲੀ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਹਲਕੇ ਦੇ ਵਿਧਾਇਕ ਨੇ, ਇਸ ਕਰਕੇ ਉਹਨਾਂ ਦੇ ਇੱਕ ਪੋਲੀਟੀਸ਼ੀਅਨ ਦੇ ਤੌਰ ਤੇ, ਇੱਕ ਵਿਧਾਇਕ ਦੇ ਤੌਰ ਤੇ ਰੁਝੇਵੇਂ ਹੁੰਦੇ ਨੇ। ਇਸੇ ਗੱਲ ਦਾ ਹਵਾਲਾ ਦਿੰਦੇ ਹੋਏ ਇਹਨਾਂ ਦੇ ਵੱਲੋਂ ਇਸ ਅਹੁਦੇ ਤੋਂ, ਸਕੱਤਰ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਇਹ ਅਹੁਦਾ ਹੁਣ ਇਹ ਸੀਟ ਖਾਲੀ ਹੋ ਗਈ ਹੈ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਸ੍ਰੀ ਅਕਾਲ ਤਖਤ ਸਾਹਿਬ ਤੇ ਨਤਮਸਤਕ ਹੋਣਗੇ ਬੀਰ ਸਿੰਘ। ਅੱਜ ਸ਼ਾਮ ਨੂੰ ਅਕਾਲ ਤਖਤ ਸਾਹਿਬ ਤੇ ਪੇਸ਼ ਹੋਵਾਂਗਾ। ਬੀਰ ਸਿੰਘ ਦੇ ਵੱਲੋਂ ਜੋ ਕਿ ਇਹ ਬਿਆਨ ਦਿੱਤਾ ਗਿਆ, ਉਹਨਾਂ ਦਾ ਕਹਿਣਾ ਹੈ ਕਿ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ। ਉਹਨਾਂ ਨੇ ਆਪਣੀ ਸਫਾਈ ਵੀ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਲਿਖਤੀ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਤੇ ਉਹਨਾਂ ਦੇ ਵੱਲੋਂ ਭੇਜਿਆ ਗਿਆ ਹੈ ਤੇ ਗਲਤੀ ਦੇ ਲਈ ਬਣਦੀ ਸੇਵਾ ਸਿਰ ਮੱਥੇ ਮਨਜ਼ੂਰ ਹੋਵੇਗੀ। ਪੰਥ ਦੇ ਵਿਰੋਧ ਦੇ ਵਿੱਚ ਕਦੇ ਵੀ ਕੋਈ ਗੱਲ ਮੈਂ ਨਹੀਂ ਕੀਤੀ। ਸ਼੍ਰੀਨਗਰ ਦੇ ਪ੍ਰੋਗਰਾਮ ਦੇ ਵਿੱਚ ਗਲਤੀ ਹੋਈ ਹੈ, ਉਹਨਾਂ ਨੇ ਗਲਤੀ ਨੂੰ ਵੀ ਸਵੀਕਾਰ ਕੀਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਪਹੁੰਚਿਆ ਸੀ, ਮੇਰੀ ਮੈਨੇਜਮੈਂਟ ਦੇ ਕੋਲੋਂ ਇਹ ਗਲਤੀ ਹੋਈ ਹੈ। ਮੈਨੇਜਮੈਂਟ ਨੇ ਮੈਨੂੰ ਇਸ ਪ੍ਰੋਗਰਾਮ ਦੀ ਸਹੀ ਜਾਣਕਾਰੀ ਨਹੀਂ ਦਿੱਤੀ। ਮੈਂ ਆਪਣੀ ਇਸ ਗਲਤੀ ਨੂੰ ਮੰਨਦਾ ਹਾਂ ਤੇ ਉਸ ਮੈਨੇਜਮੈਂਟ ਨੂੰ ਬਰਖਾਸਤ ਕਰ ਦਿੱਤਾ ਹੈ। ਇਹ ਵੀ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਦੀ ਮੈਨੇਜਮੈਂਟ ਦੀ ਗਲਤੀ ਕਿ ਸਹੀ ਜਾਣਕਾਰੀ ਉਹਨਾਂ ਤੱਕ ਨਹੀਂ ਪਹੁੰਚਾਈ ਗਈ। ਜਿਵੇਂ ਕਿ ਭਾਸ਼ਾ ਵਿਭਾਗ ਦੇ ਡਾਇਰੈਕਟਰ ਸਾਡੇ ਨਾਲ ਜਸਵੰਤ ਸਿੰਘ ਜੱਫਰ ਜੁੜੇ ਸਨ, ਉਹਨਾਂ ਨੇ ਕਿਹਾ ਸੀਗਾ ਕਿ ਮੈਨੇਜਮੈਂਟ ਨੂੰ ਪੂਰੀ ਜਾਣਕਾਰੀ ਪਹੁੰਚਾ ਦਿੱਤੀ ਗਈ ਸੀ ਕਿ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੀ ਇਹ ਪੂਰਾ ਪ੍ਰੋਗਰਾਮ ਹੈ ਤੇ ਉਸੇ ਤਰੀਕੇ ਦੇ ਨਾਲ ਉਸ ਦਾਇਰੇ ਦੇ ਵਿੱਚ, ਮਰਿਆਦਾ ਦੇ ਵਿੱਚ ਰਹਿ ਕੇ ਉਹ ਆਪਣੀ ਪੇਸ਼ਕਾਰੀ ਦੇਣਗੇ, ਪਰ ਇਹ ਜਾਣਕਾਰੀ ਉਹਨਾਂ ਤੱਕ ਨਹੀਂ ਪਹੁੰਚ ਸਕੀ। ਤੇ ਇਸ ਦੇ ਵਿਚਾਲੇ ਮੈਨੇਜਮੈਂਟ ਦੇ ਖਿਲਾਫ ਵੀ ਬੀਰ ਸਿੰਘ ਦੇ ਐਕਸ਼ਨ ਕੀਤਾ ਗਿਆ, ਉਸ ਮੈਨੇਜਮੈਂਟ ਨੂੰ ਬਰਖਾਸਤ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਮੈਂ ਸਿੱਧਾ ਸਟੇਜ ਤੇ ਗਿਆ ਸੀ, ਧਿਆਨ ਸਾਰਾ ਦਰਸ਼ਕਾਂ ਵੱਲ ਹੋਣ ਕਰਕੇ ਮੈਂ ਸਟੇਜ ਦੇ ਪਿੱਛੇ ਲੱਗਿਆ ਹੋਇਆ ਬੈਨਰ ਵੀ ਨਹੀਂ ਵੇਖਿਆ। ਹਾਲਾਂਕਿ ਬੈਨਰ ਪਿੱਛੇ ਲੱਗਿਆ ਹੋਇਆ ਸੀ, ਉਸ ਦੇ ਵਿੱਚ ਪੂਰਾ ਪ੍ਰੋਗਰਾਮ ਲਿਖਿਆ ਹੋਇਆ ਸੀ। ਬੀਰ ਸਿੰਘ ਨੇ ਕਿਹਾ ਕਿ ਗਲਤੀ ਨੂੰ ਮੰਨਦੇ ਹੋਏ ਸੰਗਤ ਨੂੰ ਬੇਨਤੀ ਕਰਕੇ ਜੋੜੇ ਲੁਹਾ ਕੇ ਸ਼ਲੋਕ ਮਹੱਲਾ ਨੌਵਾਂ ਵੀ ਪੜ੍ਹਿਆ। ਭਵਿੱਖ ਦੇ ਵਿੱਚ ਮਰਿਆਦਾ ਦਾ ਖਾਸ ਖਿਆਲ ਰੱਖਿਆ ਜਾਵੇਗਾ। ਉਹਨਾਂ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ।
ਕਿ ਹਾਂ, ਮੇਰੀ ਅਣਗਹਿਲੀ। ਤੁਸੀਂ ਮੇਰੇ ਸੰਗੀਤਕ ਸਫ਼ਰ ਤੇ ਅਗਰ ਝਾਤੀ ਮਾਰੋਗੇ ਤਾਂ ਤੁਹਾਨੂੰ ਕੋਈ ਇੱਕ ਗੀਤ ਵੀ ਐਸਾ ਨਹੀਂ ਮਿਲੂਗਾ ਜਿਹੜਾ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਸੁਣ ਨਹੀਂ ਸਕਦੇ। ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਕੁਝ ਚੰਗਾ ਹੀ ਕਰਾਂ, ਔਰ ਜਿਹੜੀ ਕੱਲ੍ਹ ਦੇ ਪ੍ਰੋਗਰਾਮ 'ਚ ਗਲਤੀ ਹੋਈ ਹੈ, ਉਹ ਗਲਤੀ ਬਹੁਤ ਵੱਡੀ ਅਣਗਹਿਲੀ ਤੇ ਅਣਜਾਣੇ ਦੇ ਵਿੱਚ ਹੋਈ ਹੋਈ ਗਲਤੀ ਹੈ, ਕਿਉਂਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ ਸ਼੍ਰੀਨਗਰ ਲੈਂਡ ਕੀਤਾ ਸੀ ਔਰ ਇੱਥੇ ਆ ਕੇ ਸਾਡੇ ਜਿਹੜੇ ਫੋਨ ਨੈਟਵਰਕ ਸੀਗੇ ਉਹ ਕੰਮ ਕਰਨੇ ਬੰਦ ਕਰ ਗਏ ਸੀਗੇ। ਔਰ ਮੇਰੇ ਮੈਨੇਜਮੈਂਟ ਦੀ ਗਲਤੀ ਹੈ ਕਿ ਪ੍ਰੋਗਰਾਮ ਦਾ ਸਾਰਾ ਵੇਰਵਾ ਜਿਹੜਾ ਹੈ ਉਹ ਮੇਰੇ ਤੱਕ ਨਹੀਂ ਸਾਂਝਾ ਕੀਤਾ ਗਿਆ। ਮੈਂ ਪਹਿਲਾਂ ਵੀ ਸਾਹਿਤ ਅਕੈਡਮੀ ਨਾਲ ਕੁਝ ਕਮਰਸ਼ੀਅਲ ਪ੍ਰੋਗਰਾਮਸ ਕੀਤੇ ਨੇ ਔਰ ਉਹਨਾਂ ਦੀ ਤਰਜ਼ ਦੇ ਉੱਤੇ ਹੀ ਇਹ ਪ੍ਰੋਗਰਾਮ ਦੀ ਸ਼ੁਰੂਆਤ ਵੀ ਕੀਤੀ। ਔਰ ਸ਼ੁਰੂਆਤ ਤੋਂ ਪਹਿਲਾਂ ਹੀ ਮੈਨੂੰ ਕੁਝ ਕਸ਼ਮੀਰੀ ਸੱਜਣ ਔਰ ਸਿੱਖ ਵੀਰ ਸੀਗੇ ਜਿਨ੍ਹਾਂ ਨੇ ਮੈਨੂੰ ਰਿਕੁਐਸਟ ਕੀਤੀ ਸੀ ਕਿ ਅਸੀਂ ਬਹੁਤ ਟੈਨਸ਼ਨ ਤੇ ਫਿਕਰ ਦੇ ਮਾਹੌਲ 'ਚ ਜੀਂਦੇ, ਅਸੀਂ ਵੀ ਆਪਣੇ ਮਨ ਦੀ ਖੁਸ਼ੀ ਪ੍ਰਗਟ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਕੁਝ ਇੱਦਾਂ ਦੇ ਗਾਣੇ ਵੀ ਸੁਣਾਇਓ ਜ਼ਰੂਰ।
ਔਰ ਜਦੋਂ ਤੱਕ ਮੈਂ ਸਟੇਜ ਤੇ ਗਿਆ, ਕਿਉਂਕਿ ਸਟੇਜ ਤੇ ਜਾਣ ਲੱਗਿਆ ਆਰਟਿਸਟ ਦਾ ਧਿਆਨ ਆਡੀਅੰਸ ਵੱਲ ਨੂੰ ਹੁੰਦਾ ਹੈ, ਪਿੱਛੇ ਲੱਗੇ ਬੈਨਰ ਵੱਲ ਨਹੀਂ ਕਈ ਵਾਰੀ ਝਾਤੀ ਮਾਰੀ ਜਾਂਦੀ। ਮੇਰੀ ਅਣਗਹਿਲੀ ਸੀਗੀ ਔਰ ਉਹਦੇ ਲਈ ਮੈਂ ਖਿਮਾ ਦਾ ਜਾਚਕ ਵੀ ਹਾਂ। ਪ੍ਰੋਗਰਾਮ ਦੇ ਬਾਰੇ ਜਦੋਂ ਅਸੀਂ ਕਰਦੇ ਕਰਦੇ ਸਾਨੂੰ ਇਸ ਗੱਲ ਦੀ ਰੀਅਲਾਈਜੇਸ਼ਨ ਹੋਈ ਕਿ ਗਲਤ ਹੋ ਗਿਆ, ਤਾਂ ਅਸੀਂ ਵਾਈਂਡ ਅਪ ਕਰਕੇ ਸਾਰਿਆਂ ਦੇ ਸਿਰ ਢਕਾ ਕੇ, ਜੋੜੇ ਲਵਾ ਕੇ ਸ਼ਲੋਕ ਮਹੱਲਾ ਨੌਵਾਂ ਵੀ ਪੜ੍ਹਿਆ ਔਰ ਬੜੀ ਮਰਿਆਦਾ ਦੇ ਨਾਲ ਪੜ੍ਹ ਕੇ ਗੁਰੂ ਸਾਹਿਬ ਨੂੰ ਯਾਦ ਕੀਤਾ ਅਸੀਂ ਸਾਰਿਆਂ ਨੇ ਉੱਥੇ। ਔਰ ਬਹੁਤ ਸੁਹਿਰਦ ਤੇ ਸਿਆਣੇ ਸੱਜਣ ਵੀ ਉਸ ਮਹਿਫਿਲ ਦੇ ਵਿੱਚ ਬੈਠੇ ਹੋਏ ਸੀਗੇ ਜੀ। ਮੈਂ ਆਪਣਾ ਲਿਖਤੀ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਵੀ ਭੇਜਿਆ ਔਰ ਮੈਂ ਕਬੂਲ ਕਰਦਾ ਕਿ ਹਾਂ, ਮੇਰੀ ਅਣਗਹਿਲੀ ਕਰਕੇ ਇਹ ਜਿਹੜੀ ਗਲਤੀ ਹੋਈ ਹੈ, ਇਹਦੀ ਜੋ ਵੀ ਬਣਦੀ ਸੇਵਾ ਹੈ ਮੈਨੂੰ ਸਿਰ ਮੱਥੇ ਮਨਜ਼ੂਰ ਹੈ। ਮੈਂ ਤੁਹਾਡਾ ਹੀ ਬੱਚਾ ਹਾਂ ਜੀ, ਤੁਹਾਡੇ ਹੀ ਪਰਿਵਾਰਾਂ ਦਾ ਬੱਚਾ ਹਾਂ, ਸਿੱਖ ਬੱਚਾ ਹਾਂ ਔਰ ਮੈਂ ਕਦੇ ਵੀ ਪੰਥ ਦੇ ਵਿਰੋਧ ਦੇ ਵਿੱਚ ਜਾਂ ਕੋਈ ਵੀ ਇਦਾਂ ਦੀ ਗੱਲ ਜਿਹੜੀ ਪੰਥ ਦੇ ਹਿੱਤ 'ਚ ਨਾ ਹੋਵੇ, ਮੈਂ ਕਦੀ ਇਦਾਂ ਦੀ ਗੱਲ ਨਾ ਕੀਤੀ ਹੈ, ਨਾ ਅੱਗੇ ਕਦੀ ਕਰ ਸਕਦਾ। ਔਰ ਮੈਂ ਅੱਜ ਸ਼ਾਮ ਨੂੰ ਅਕਾਲ ਤਖਤ ਸਾਹਿਬ, ਅਜੇ ਤੱਕ ਹਾਲਾਂਕਿ ਮੈਨੂੰ ਕੋਈ ਚਿੱਠੀ ਜਾਂ ਕੋਈ ਸੰਦੇਸ਼ ਉੱਥੋਂ ਨਹੀਂ ਆਇਆ, ਮੈਂ ਆਪਣਾ ਫਰਜ਼ ਸਮਝਦੇ ਹੋਏ ਅੱਜ ਸ਼ਾਮ ਨੂੰ ਪੇਸ਼ ਹੋਵਾਂਗਾ ਜੀ। ਔਰ ਤੁਸੀਂ ਸਾਰੇ ਵੱਡੇ ਹੋ, ਮਾਫੀ ਦੇਣ ਯੋਗ ਹੋ, ਤੁਸੀਂ ਮਾਫ ਕਰ ਦਿਓ ਮੈਨੂੰ ਔਰ ਅੱਗੇ ਤੋਂ ਇਨ ਫਿਊਚਰ ਇਹੋ ਜਿਹੀ ਗਲਤੀ ਨਹੀਂ ਹੋਊਗੀ ਜੀ। ਧੰਨਵਾਦ।
ਤਾਂ ਉੱਥੇ ਇਸ ਵਿਵਾਦ ਤੇ ਪੰਜਾਬ ਭਾਸ਼ਾ ਵਿਭਾਗ ਦੇ ਵੱਲੋਂ ਵੀ ਮਾਫੀ ਮੰਗੀ ਗਈ ਹੈ। News18 ਤੇ ਪੰਜਾਬ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਦੇ ਵੱਲੋਂ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਜੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮਾਫੀ ਮੰਗਦੇ ਹਾਂ, ਭਾਸ਼ਾ ਵਿਭਾਗ ਦੇ ਵੱਲੋਂ ਖਿਮਾ ਯਾਚਨਾ ਕਰਦੇ ਹਾਂ। ਪ੍ਰਬੰਧਕਾਂ ਨੇ ਬੀਰ ਸਿੰਘ ਨੂੰ ਸ਼ਤਾਬਦੀ ਸਮਾਗਮ ਬਾਰੇ ਧਿਆਨ ਨਹੀਂ ਦਿਵਾਇਆ। ਭਾਸ਼ਾ ਵਿਭਾਗ ਦੇ ਡਾਇਰੈਕਟਰ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਮੈਨੇਜਮੈਂਟ ਸੀ ਬੀਰ ਸਿੰਘ ਦੇ, ਜਿਹੜੇ ਉਹਨਾਂ ਦੇ ਪ੍ਰਬੰਧਕ ਸਨ, ਉਹਨਾਂ ਦੇ ਅੱਗੇ ਜਾਣਕਾਰੀ ਨਹੀਂ ਪਹੁੰਚਾਈ ਗਈ। ਹਾਲਾਂਕਿ ਭਾਸ਼ਾ ਵਿਭਾਗ ਦੇ ਵੱਲੋਂ ਇਹ ਪੂਰਾ ਲਿਖਤੀ ਸੁਨੇਹਾ ਪਹੁੰਚਾ ਦਿੱਤਾ ਗਿਆ ਸੀਗਾ ਮੈਨੇਜਮੈਂਟ ਦੇ ਕੋਲ, ਜੋ ਕਿ ਭਾਸ਼ਾ ਵਿਭਾਗ ਦੇ ਡਾਇਰੈਕਟਰ ਦੇ ਵੱਲੋਂ news18 punjab ਤੇ ਇਹ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਬੀਰ ਸਿੰਘ ਨੂੰ ਪ੍ਰੋਗਰਾਮ ਦੀ ਡਿਟੇਲ ਜਾਣਕਾਰੀ ਨਹੀਂ ਸੀ। ਬੀਰ ਸਿੰਘ ਦੇ ਮੈਨੇਜਰ ਨੇ ਉਸ ਨੂੰ ਪ੍ਰੋਗਰਾਮ ਬਾਰੇ ਜਾਣਕਾਰੀ ਨਹੀਂ ਦਿੱਤੀ। ਉਸਨੇ ਆਮ ਪ੍ਰੋਗਰਾਮਾਂ ਵਾਂਗ ਪਰਫਾਰਮੈਂਸ ਸ਼ੁਰੂ ਕਰ ਦਿੱਤੀ। ਜਦੋਂ ਬੀਰ ਸਿੰਘ ਨੂੰ ਦੱਸਿਆ ਗਿਆ, ਫਿਰ ਉਹਨਾਂ ਨੇ ਗੁਰੂ ਸਾਹਿਬ ਤੇ ਗਾਇਨ ਕੀਤਾ। ਜੋ ਭਾਸ਼ਾ ਵਿਭਾਗ ਦੇ ਡਾਇਰੈਕਟਰ ਜਸਵੰਤ ਸਿੰਘ ਜਫਰ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਤੋਂ ਕੋਈ ਭੁੱਲ ਹੋਈ ਹੈ ਜਾਂ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੈ ਤਾਂ ਮਾਫੀ ਮੰਗਦੇ ਨੇ, ਖਿਮਾ ਜਾਚਨਾ ਕਰਦੇ ਨੇ। ਤੇ ਨਾਲ ਉਹਨਾਂ ਨੇ ਇਹ ਵੀ ਸਾਫ਼ ਕੀਤਾ ਕਿ ਭਾਸ਼ਾ ਵਿਭਾਗ ਦੇ ਵੱਲੋਂ ਬੀਰ ਸਿੰਘ ਦੀ ਮੈਨੇਜਮੈਂਟ ਤੱਕ, ਉਹਨਾਂ ਦੇ ਮੈਨੇਜਰ ਤੱਕ ਇਹ ਸੁਨੇਹਾ ਪਹੁੰਚਾ ਦਿੱਤਾ ਗਿਆ ਸੀਗਾ ਲਿਖਤੀ ਤੌਰ ਤੇ ਕਿ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਪੂਰਾ ਪ੍ਰੋਗਰਾਮ ਹੋਵੇਗਾ ਅਤੇ ਇੱਕ ਮਰਿਆਦਾ ਦੇ ਵਿੱਚ, ਇੱਕ ਦਾਇਰੇ ਦੇ ਵਿੱਚ ਰਹਿ ਕੇ ਪੂਰੀ ਪਰਫਾਰਮੈਂਸ ਹੋਵੇਗੀ, ਪਰ ਉਹ ਜਾਣਕਾਰੀ ਅੱਗੇ ਮੈਨੇਜਮੈਂਟ ਦੇ ਵੱਲੋਂ ਬੀਰ ਸਿੰਘ ਤੱਕ ਨਹੀਂ ਪਹੁੰਚਾਈ ਗਈ, ਜਿਸ ਗੱਲ ਦਾ ਕਿ ਬੀਰ ਸਿੰਘ ਨੇ ਵੀ ਜ਼ਿਕਰ ਕੀਤਾ। ਉਸ ਮੈਨੇਜਮੈਂਟ ਨੂੰ ਦੇ ਖਿਲਾਫ ਬੀਰ ਸਿੰਘ ਦੇ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ।
ਤੇ ਪਹਿਲੇ ਦਿਨ ਵਿਦਵਾਨਾਂ ਨੇ ਗੁਰੂ ਸਾਹਿਬ ਦੀ ਬਾਣੀ ਬਾਰੇ, ਉਹਨਾਂ ਦੀ ਸ਼ਹੀਦੀ ਬਾਰੇ, ਇਤਿਹਾਸ ਬਾਰੇ ਗੱਲਾਂ ਕੀਤੀਆਂ। ਬਾਅਦ ਚ ਕਵੀ ਦਰਬਾਰ ਹੋਇਆ, ਜਿਹਦੇ ਵਿੱਚ ਸਾਰੇ ਕਵੀਆਂ ਨੇ ਗੁਰੂ ਸਾਹਿਬ ਬਾਰੇ ਕਵਿਤਾਵਾਂ ਪੜ੍ਹੀਆਂ।
ਜੀ।
ਦੂਜੇ ਦਿਨ ਲਈ ਅਸੀਂ ਵੀਰ ਸਿੰਘ ਨੂੰ ਬੁਲਾਇਆ ਸੀ, ਕਿਉਂਕਿ ਉਹਨੇ ਗੁਰੂ ਨਾਨਕ ਜਹਾਜ਼ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ ਗਾਇਨ ਕੀਤਾ ਸੀ।
ਜੀ।
ਪਰ ਉਹਦੇ ਦੱਸਣ ਮੁਤਾਬਕ ਕਿ ਉਹਦੇ ਪ੍ਰਬੰਧਕਾਂ ਨੇ ਉਹਨੂੰ ਧਿਆਨ ਨਹੀਂ ਦਵਾਇਆ, ਜਿਹੜੀ ਉਹਦੀ ਟੀਮ ਸੀਗੀ, ਤੇ ਉਹਨੇ ਡਿਟੇਲ ਪੜ੍ਹੀ ਨਹੀਂ ਸੀ। ਤੇ ਉਹ ਆਸਟ੍ਰੇਲੀਆ ਤੋਂ ਆਇਆ ਸੀ, ਏਅਰਪੋਰਟ ਤੋਂ ਉਹਦੇ ਮੁਤਾਬਕ ਸਿੱਧਾ ਸਟੇਜ ਤੇ ਆ ਗਿਆ ਤੇ ਉਹਨੇ ਸਾਡੇ ਪਹਿਲੇ ਪ੍ਰੋਗਰਾਮਾਂ ਵਾਂਗੂ ਗਾ ਦਿੱਤਾ।
ਹੂੰ
ਪਰ ਉਹਨੂੰ ਪ੍ਰੋਗਰਾਮ ਦੇ ਅੱਧ 'ਚ ਅਸੀਂ ਧਿਆਨ 'ਚ ਦਵਾਇਆ ਕਿ ਅਸੀਂ ਤਾਂ ਪ੍ਰੋਗਰਾਮ ਗੁਰੂ ਤੇਗ ਬਹਾਦਰ ਦੇ ਹਿਸਾਬ ਨਾਲ ਕਰਵਾਇਆ, ਤੇ ਉਹਨੇ ਉਸ ਤੋਂ ਬਾਅਦ ਗੁਰੂ ਤੇਗ ਸਾਹਿਬ ਦੀ ਬਾਣੀ ਦਾ ਵੀ ਗਾਇਨ ਕੀਤਾ
ਹੂੰ ਹੂੰ
ਜੀ।
ਨਹੀਂ ਸਰ, ਪਰ ਸਵਾਲ ਇਹ ਵੀ ਹੈ ਕਿ ਕੀ ਉਹਨਾਂ ਨੂੰ ਪ੍ਰਬੰਧਕਾਂ ਦੇ ਵੱਲੋਂ ਵੀਰ ਸਿੰਘ ਨੂੰ ਇਹ ਜਾਣਕਾਰੀ ਨਹੀਂ ਦਿੱਤੀ ਗਈ ਕਿ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਮਾਗਮ ਹੈ? ਹਾਲਾਂਕਿ ਪਿੱਛੇ ਇੱਕ ਫਲੈਕਸ, ਇੱਕ ਬੋਰਡ ਵੀ ਨਜ਼ਰ ਆ ਰਿਹਾ, ਉਸ ਦੇ ਉੱਪਰ ਤਾਂ ਲਿਖਿਆ ਵੀ ਹੋਇਆ ਸਾਰਾ ਕੁਝ।
ਉਹਨੇ ਇਹੀ ਦੱਸਿਆ ਕਿ ਮੇਰੀ ਟੀਮ ਨੇ ਮੈਨੂੰ ਟਾਈਮ ਸਿਰ ਦੱਸਿਆ ਨਹੀਂ, ਮੈਂ ਏਅਰਪੋਰਟ ਤੋਂ ਆ ਕੇ ਸਿੱਧਾ ਗਾਉਣ ਹੀ ਲੱਗ ਗਿਆ।
ਹੂੰ
ਤੇ ਅਸੀਂ ਉਹਨੂੰ ਪੁੱਛਿਆ ਤੇ ਤੁਸੀਂ ਕੀ ਐਕਸ਼ਨ ਲੈ ਰਹੇ? ਉਹ ਆਪਣਾ ਸਪਸ਼ਟੀਕਰਨ ਕਹਿੰਦਾ ਸੀ ਮੈਂ ਤੁਹਾਨੂੰ ਭੇਜ ਰਿਹਾ, ਮੇਰੇ ਕੋਲ ਆਉਂਦਾ ਤਾਂ ਮੈਂ ਤੁਹਾਨੂੰ ਫਾਰਵਰਡ ਕਰ ਦੂੰਗਾ ਜੀ।
ਜੀ ਸਰ, ਸ਼੍ਰੋਮਣੀ ਕਮੇਟੀ ਦਾ ਇਸ ਤੇ ਬਿਆਨ ਸਾਹਮਣੇ ਹੈ। ਐਸਜੀਪੀਸੀ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਇਹ ਗੰਭੀਰ ਅਣਗਹਿਲੀ ਜੋ ਹੋਈ ਹੈ ਇਸ ਤੇ ਜਨਤਕ ਮਾਫੀ ਮੰਗੇ। ਐਸਜੀਪੀਸੀ ਦੇ ਵੱਲੋਂ ਵੀ ਕਿਹਾ ਗਿਆ ਕਿ ਸਿੱਖ ਗੁਰਪੁਰਬ ਕੋਈ ਸਧਾਰਨ ਜਸ਼ਨ ਜਾਂ ਮਨੋਰੰਜਕ ਤਿਉਹਾਰ ਨਹੀਂ ਹੈ।
ਹਾਂ, ਜੇ ਕਿਸੇ ਵੀ ਸੰਸਥਾ ਨੂੰ, ਕਿਸੇ ਵੀ ਵਿਅਕਤੀ ਨੂੰ ਲੱਗਦਾ ਕਿ ਸਾਡੇ ਪ੍ਰਬੰਧ ਤੇ, ਭਾਸ਼ਾ ਵਿਭਾਗ ਦੇ ਪ੍ਰਬੰਧ ਤੇ ਕੋਈ ਗਲਤੀ ਹੋਈ ਹੈ, ਤੇ ਅਸੀਂ ਉਹਦੀ ਖਿਮਾ ਜਾਚਨਾ ਕਰਦੇ ਹਾਂ ਜੀ।
ਜੀ, ਲੱਗਦਾ ਸਰ ਕਿਤੇ ਨਾ ਕਿਤੇ ਜਿਹੜੀ ਕਿ ਅਣਗਹਿਲੀ ਵਰਤੀ ਗਈ ਜਾਂ ਉਸ ਤਰੀਕੇ ਦਾ ਮੈਸੇਜ ਵੀਰ ਸਿੰਘ ਤੱਕ ਨਹੀਂ ਪਹੁੰਚਾਇਆ ਗਿਆ, ਤਾਂ ਹੀ ਅਜਿਹੀਆਂ ਤਸਵੀਰਾਂ ਆਈਆਂ ਨੇ।
ਹਾਂ, ਵੀਰ ਸਿੰਘ ਦੀ ਜਿਹੜੀ ਟੀਮ ਸੀ, ਉਹਦੇ ਜਿਹੜੇ ਮੈਨੇਜਰ ਸੀ, ਉਹਨਾਂ ਦੀ ਡਿਊਟੀ ਬਣਦੀ ਸੀ, ਉਹਨਾਂ ਦੇ ਪਾਸ ਤੇ ਰਹਿ ਗਿਆ। ਤੇ ਉਹ ਅਸੀਂ ਉਹਨਾਂ ਨੂੰ ਲਿਖਤੀ ਸੁਨੇਹਾ ਵੀ ਦਿੱਤਾ ਸੀ, ਤੇ ਉਹ ਕਹਿੰਦੇ ਸੀ ਮੈਂ ਲਿਖਤੀ ਤੁਹਾਨੂੰ ਦੱਸਦਾ ਕਿ ਮੇਰੇ ਤੋਂ ਗਲਤੀ ਕਿਵੇਂ ਹੋ ਗਈ, ਜੋ ਵੀ ਆਉਂਦੀ ਅਸੀਂ ਨਸ਼ਰ ਕਰ ਦਿਆਂਗੇ।
ਜੀ ਨਹੀਂ ਸਰ, ਭਾਸ਼ਾ ਵਿਭਾਗ ਦੇ ਲਿਖਤੀ ਤੌਰ ਤੇ ਸਾਰੀ ਜਾਣਕਾਰੀ ਦਿੱਤੀ ਗਈ ਸੀ ਕਿ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸਮਾਗਮ ਹੋਵੇਗਾ, ਉਸੇ ਤਰੀਕੇ ਦਾ ਉੱਥੇ ਉਹ ਪੇਸ਼ਕਾਰੀ ਹੋਵੇਗੀ।
Thank you ਜੀ। ਬਿਲਕੁਲ ਬਿਲਕੁਲ ਬਿਲਕੁਲ, ਉਹਦੀ ਚਿੱਠੀ ਮੇਰੇ ਕੋਲ ਹੈਗੀ, ਜਦੋਂ ਤੁਸੀਂ ਮੈਨੂੰ WhatsApp number ਕਰਾਉਂਦਾ ਮੈਂ 2 ਮਿੰਟ ਤੁਹਾਨੂੰ ਫਾਰਵਰਡ ਕਰ ਦਿੰਦਾ।
ਜੀ ਨਹੀਂ ਸਰ, ਇਹ ਫਿਰ ਸਮਾਗਮ ਦੇ ਚੱਲਦਿਆਂ ਫਿਰ ਜਾਣਕਾਰੀ ਕਿਸ ਨੇ ਦਿੱਤੀ ਜਾਂ ਵੀਰ ਸਿੰਘ ਨੂੰ ਕਦੋਂ ਪਤਾ ਲੱਗਾ ਹੈ?
ਨਹੀਂ, ਵੀਰ ਸਿੰਘ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਆਪਾਂ ਤਾਂ ਗੁਰੂ ਤੇਗ ਸਾਹਿਬ ਬਹਾਦਰ ਸਾਹਿਬ ਦੀ ਬਾਣੀ ਨਾਲ ਸ਼ੁਰੂ ਕਰਨਾ ਸੀ, ਇਸ ਕਰਕੇ ਫਿਰ ਬਾਅਦ ਦੇ ਵਿੱਚ ਮਹਾਰਾਜ ਦੇ ਸ਼ਲੋਕ ਗਾਏ ਗਏ।
ਜੀ ਇਹ ਸਰ, ਇਹ ਕਿੰਨੇ ਦਿਨ ਦਾ ਇਹ ਸੈਮੀਨਾਰ ਸੀਗਾ? ਇਸ ਤੋਂ ਇਲਾਵਾ ਹੋਰ ਇਸ ਦੇ ਵਿੱਚ ਕੀ ਕੀ ਸੀ?
ਇਹ 2 ਦਿਨ ਦਾ ਸੀ, ਕੱਲ੍ਹ ਦਾ ਤਾਂ ਜੀ ਕਲੋਜ਼ਿੰਗ ਪ੍ਰੋਗਰਾਮ ਹੀ ਸੀ।
ਜੀ ਠੀਕ ਹੈ ਜਫਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ।
ਪਰ ਮਾੜੀ ਗੱਲ ਇਹ ਆ ਕਿ